ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? Welcome ਆ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬਈ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਵਾਹਵਾ ਦਿਨ ਹੋ ਗਏ ਆਪਣਾ ਵਲੌਗ ਨਹੀਂ ਆਇਆ ਪਹਿਲਾਂ ਹੀ, ਕਿਉਂ ਬਿਮਾਰ ਤੇ ਸੀ ਥੋੜ੍ਹਾ ਜਿਹਾ, ਚਲੋ ਕੰਮ ਸੈੱਟ ਜਿਹਾ ਨਹੀਂ ਸੀ, ਪਰ ਹੁਣ ਚਲੋ ਠੀਕ ਹੋਏ ਆ, ਬਸ ਨੋਰਮਲ ਆ ਸਭ। ਤੇ ਚਲੋ ਆਪਾਂ ਅੱਜ ਵਲੌਗ ਕਰਦੇ ਸ਼ੁਰੂ। ਤੇ ਆਪਾਂ ਆਏ ਅੱਜ ਪਿੰਡ, ਆਪਣੇ ਪਿੰਡ ਆਏ, ਬਾਬੇ ਬਿਧੀ ਚੰਦੀਏ ਦੀਵਾਨ ਸਾਹਿਬ ਲੱਗੇ ਆ। ਤੇ ਫਿਲਹਾਲ ਆਪਾਂ ਚੱਲਦੇ ਹਾਂ ਉੱਥੇ। ਤੇ ਇੱਕ ਵਾਰੀ ਤਾਂ ਗੁਰਦੁਆਰਾ ਸਾਹਿਬ ਬੈਠੇ ਸੀ, ਬਾਬਾ ਜੀ ਬਾਹਰ ਗਏ ਹੋਏ ਆ, ਤੇ ਆਉਂਦੇ ਆ ਤੇ ਫਿਰ ਆਪਾਂ ਉੱਥੇ ਚੱਲਦੇ ਆ। ਤੇ ਆਪਣੇ ਨਾਲ ਅੱਜ ਗੋਰਾ ਆਏ ਬਈ। ਗੋਰੇ ਬਾਈ, ਹੈਲੋ।
ਯਾਰ, ਮੈਨੂੰ ਨਾ ਵਿਖਾ।
ਕੋਈ ਗੱਲ ਨਹੀਂ, ਹਾਲ ਫੋਟੋ ਦੇਖ ਲਓ, ਫੋਟੋ ਦੇਖ ਲਓ, ਕੋਈ ਗੱਲ ਨਹੀਂ ਭਰਾ ਦੀ ਆ।
ਮੇਰਾ ਕੱਟੀ ਬੈਂਚ
ਚੈੱਕ ਕਰੋ, ਬਸ ਬਾਬਾ ਜੀ ਆਉਂਦੇ ਆਪਾਂ।
ਵੀ ਮੈਂ ਬਣਾ
ਹਾਂਜੀ ਵੀਰਿਓ, ਪਹੁੰਚ ਗਏ, ਪਹੁੰਚ ਗਏ। ਲਓ ਬਈ ਵੀਰਿਓ, ਇੰਤਜ਼ਾਰ ਦੀਆਂ ਘੜੀਆਂ ਖਤਮ, ਬਸ ਪਹੁੰਚਣ ਹੀ ਵਾਲੇ ਆਪਾਂ, ਪਹੁੰਚ ਗਏ ਬਸ। ਲੈ ਬਾਈ ਮੇਰੇ ਵੀਰੋ, ਦੋ ਬੰਦੇ ਮਿਲ ਗਏ ਆ।
ਕਰਾ ਦੇ ਇੰਸਟੀਟਿਊਸ਼ਨ
ਬੜੀ ਦੂਰੋਂ ਦੂਰੋਂ ਚੱਲ ਕੇ ਆਈ ਇਹ ਸੰਗਤਾਂ, ਸੰਗਤਾਂ ਬੜੀਆਂ ਦੂਰੋਂ ਦੂਰੋਂ ਚੱਲ ਕੇ ਆ ਰਹੀਆਂ ਨੇ।
ਆ ਗਏ ਵਲੌਗ 'ਚ ਤੁਸੀਂ।
ਅਸੀਂ ਕਰਾਂਗੇ ਕੁਛ।
ਵਲੌਗ ਆ ਗਿਆ ਬਾਈ, ਵਲੌਗ ਬਣਾਉਣ ਲੱਗ ਪਿਆ ਅੱਜ ਕੱਲ੍ਹ।
ਯੈਸ ਯੈਸ, ਵਲੌਗ
ਵਲੌਗ ਬਈ ਐ ਫੋਨ ਕਰਕੇ ਨਹੀਂ ਬਣਾਉਣਾ, ਏਡਾ ਕਰਕੇ ਇੰਸਟਾ ਤੇ ਪਾਉਣਾ ਏ, ਇੰਸਟਾ ਤੇ ਪਾਉਣਾ।
ਨਹੀਂ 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 ਨਹੀਂ, ਐਂ ਕਰਕੇ ਐਂ ਜੇ ਬਣਾ ਲਿਆ ਕਰਾਂਗੇ ਆਪਾਂ, ਐਂ ਐਂ ਕਰਕੇ।
YouTube ਤੇ ਆਓਗੇ
ਸਰਦਾਈ ਕੋਈ ਅਸਰ ਹੀ ਨਹੀਂ ਕੀਤਾ।
ਆ ਜਾਓ, ਬਣ ਗਈ ਆ।
ਸਾਲੇ ਚੱਲ ਕੇ ਖਤਮ ਵੀ ਹੋ ਗਈ ਹੈ।
ਚੱਲ ਕੇ ਖਤਮ ਹੀ ਹੋ ਗਈ। ਅਸੀਂ ਅਜੇ ਐਂਟਰੀ ਕੀਤੀ, ਚੱਲੀ, ਅਸੀਂ ਗਲਾਸ ਫੜ ਕੇ ਗਏ।
ਦੱਸ, ਚੱਲਦੇ ਹਾਂ ਆਪਾਂ ਵੀ। ਚੱਲ ਗੁਰਿਆ ਚੱਲੀਏ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਵਪਾਰੀ ਸਾਹਿਬ, ਵਪਾਰੀ ਸਾਹਿਬ, ਵਪਾਰੀ ਸਾਹਿਬ। ਲਓ ਬਈ ਆ ਗਏ ਆਪਾਂ, ਚੈੱਕ ਕਰੋ। ਉਹ ਆਪਣਾ ਕਿਹੜਾ ਬੰਦਾ ਸੀ ਓਏ? ਓਏ ਲੱਭੂ ਓਏ, ਕਿਹੜਾ ਬੰਦਾ ਆਪਣਾ ਜਿਹਨੇ ਉਹ ਪੋਲਟਰੀ ਫਾਰਮ ਖੋਲਣਾ ਬਾਈ ਨੇ? ਅੱਛਾ ਬਾਈ ਤਾਂ ਹੁਣੇ ਡੀਲਿੰਗਾਂ ਵੱਡੀਆਂ ਕਰਨ ਲੱਗ ਗਏ ਆ ਹੁਣੇ।
ਹੁਣੇ ਬਾਈ ਚਿੱਟੇ ਪਾਉਣ ਲੱਗ ਪਿਆ ਏ।
ਮੈਂ ਨਾ ਇੱਧਰ ਵੇਖੋ, ਵੱਡੀ ਐ ਡੀਲਿੰਗਾਂ ਡੂਲਿੰਗਾਂ ਵੱਡੀਆਂ ਤਕੜੀਆਂ ਐਨ, ਫੋਨ ਤੇ ਕਾਰੋਬਾਰ ਆ ਗਏ ਆ।
ਕੁੱਕੜ ਰੰਗੇ ਕਹਿੰਦਾ ਪਾਉਣੇ ਆ।
ਕੈਮਰੇ ਕਿੰਨੇ ਲਾਉਣੇ ਕਹਿੰਦਾ?
ਕੈਮਰੇ 10 ਲਾਉਣੇ ਇਹਨਾਂ ਨੇ।
10 ਕੈਮਰੇ ਲਾਉਣੇ ਆ। ਕੁਕੜੀਆਂ ਕਿੰਨੀਆਂ ਰੱਖਣੀਆਂ?
ਕੁੱਕੜ 100 ਚੂਚਾ ਪਾਇਆ ਇਹਨਾਂ ਨੇ।
100 ਚੂਚਾ ਪਾਇਆ, 100 ਚੂਚੇ ਨੂੰ 10 ਤਾਂ ਕੈਮਰੇ ਲਾਤੇ ਬਾਈ ਉਹਨਾਂ ਨੇ। ਐ ਸਿਰਾ ਆ ਕੰਮ, ਸਿਰਾ ਗੱਲਬਾਤ ਆ ਪੂਰੀ ਬਾਈ। ਮਾਹੌਲ ਆ ਬੰਦਿਆਂ ਦਾ ਯਾਰ।
ਉਹ ਬਲੌਗ ਚ ਅਸੀਂ ਵੀ ਆ ਗਏ।
ਆਏ ਆਏ ਬਾਈ, ਆਏ ਸੈੱਟ ਏ।
ਗੱਲਾਂ ਗੱਲਾਂ। ਜ਼ਿਆਦਾ ਨਾ ਬਲੌਗ ਚ ਲੈ ਸਾਨੂੰ।
ਨਾ ਨਾ।
ਤੇਰੀ ਨਾਲ ਸਾਡੇ।
ਬਸ ਇਹ ਮੰਨ ਲਾ ਵੀ ਇਹਨਾਂ ਦਾ ਵਲੌਗ ਵਧੀਆ ਚੱਲ ਸਕਦਾ ਮੈਂ।
ਤੇਰਾ ਲੜਨਾ ਹੀ ਇਹਨਾਂ ਨੇ, ਕੰਮ ਕੀ ਕਰਨਾ ਹੋਰ ਇਹਨਾਂ ਨੇ।
ਹਾਂ।
ਇਹ ਭੈਣ ਇੰਨੇ ਬੰਦੇ ਹੈਗੇ ਨਾ, ਇਹ ਸਾਲੇ 10 ਵਜੇ ਵੀ ਲਾਈਵ ਹੋ ਕੇ ਬਹਿ ਜਾਣਗੇ।
ਹਾਂ, ਐਂ ਹੀ ਆ।
ਓਏ ਜਿੰਨੇ ਜਿੰਨੇ ਮੈਂ ਫੋਲੋ ਕੀਤੇ ਨਾ, ਕੋਈ ਬੰਦਾ ਲਾਈਵ ਨਹੀਂ ਹੁੰਦਾ।
ਹਾਂ, ਇਹ ਨਾ ਨਾ ਮੁੱਛਾਂ ਨੂੰ
ਆਹ ਬੰਦਾ ਜਦੋਂ ਵੇਖੀ ਲਾਈਵ ਆ,
ਲਾਈਵ ਹੁੰਦਾ ਏ।
ਉਹ ਮੈਂ ਨਾ ਤੈਨੂੰ ਦੱਸਦਾ, ਮੈਂ ਆਪਦੀ ਆਈਡੀ ਤੋਂ ਲਾਈਵ ਹੋ ਗਿਆ ਭਰਾਵਾ।
ਭੈਣ ਚ ਲਾਈਵ ਹੋਈਦਾ ਹੁੰਦਾ। ਇੱਕ ਇੱਕ ਨੇ ਗਰੁੱਪ ਦੇ ਵਿੱਚ ਨੇ ਠੋਕੀ ਜਾਣੀ, ਵੀਡੀਓ ਕਾਲ ਠੋਕੀ ਜਾਣੀ ਭੈਣ ਚ ਦੇ।
ਮੈਂ ਆਪਦੀ ਆਈਡੀ ਤੋਂ ਲਾਈਵ ਹੋ ਗਿਆ। ਜੋ 10 ਮਿੰਟ ਲਾਏ ਨਾ, ਮੈਂ ਇਹਨਾਂ ਖੱਟਾਂ ਹੀ ਭੋਰੀਆਂ, ਮੈਨੂੰ ਬਾਅਦ ਚ ਯਾਦ ਆ ਮੇਰੇ ਰਿਸ਼ਤੇਦਾਰ ਆ ਜਿਹੜੇ ਨਾਲ, ਮੈਂ ਦਵਾ ਦਾ ਮੈਂ ਦੂਜੀ ਆਈਡੀ ਤੋਂ ਹੁੰਨਾ ਲਾਈਵ।
ਹਾਂ, ਇੱਕ ਨਾ ਇੱਕ ਇਹ ਲਾਈਵ ਹੁੰਦੇ ਐ ਬੜਾ ਕਰਦੇ, ਦੋਵੇਂ ਭਰਾ ਹੀ ਐ ਕਰੀ ਜਾਣਗੇ ਐ।
ਇੱਕ ਦਿਨ ਗਾਲਾਂ ਕੱਢੀਆਂ ਥੱਲੇ। ਆਹੋ।
ਇੱਕ ਵਾਲਾਂ ਚ ਆਏ ਹੱਥ 'ਚ।
ਹਾਂ,
ਉਹ ਯਾਰ
ਦੱਸੋ, ਚਾਨਣਾ ਪਾਓ ਲਵਪ੍ਰੀਤ ਸਿੰਘ ਜੀ, ਸੰਧੂ ਸਾਹਿਬ, ਇਹ ਕੀ ਚੱਕਰ ਆ? ਚਾਨਣਾ ਪਾਓ ਗੱਲ ਤੇ।
ਚੱਕਰ ਕੋਈ ਨਹੀਂ, ਬਸ
ਅੱਛਾ
ਚੱਕਰ ਇਹ ਆ ਵੀ ਇਹ ਜਮਾਂਦਰੂ ਮੈਂਟਲ ਆ ਥੋੜਾ ਜਿਹਾ।
ਮੱਚਦੇ ਸ਼ਰੀਕ ਸਾਲੇ। ਨਹੀਂ, ਇਹ ਸੱਚੇ ਪਿਆਰ ਵਾਲਾ, ਟਰੂ ਲਵ ਵਾਲਾ।
ਅੱਛਾ,
ਇਹ ਜਮਾਂਦਰੂ ਮੈਂਟਲ ਆ।
ਨਾ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੇ ਕਿ ਜੇ ਲਾਈਵ ਹੋ ਜਾਓਗੇ ਤੇ ਤੁਹਾਡਾ ਲਾਈਵ ਵੇਖੂਗੇ ਆਣਗੇ?
जी सर जी, ब्लॉक किया हुआ उन्होंने तो।
ਹਾਂ, ਐਡੇ
उनको तो हमने ब्लॉक किया हुआ है।
ਐਡੇ ਤੁਸੀਂ ਕੋਈ ਨੂਰ ਜੇ। ਹਾਂ,
ਬਸ ਕਰ ਭੈਣ ਚੋਦਾ।
ਲਓ ਭਾਈ, ਵਧਾਈਆਂ ਦੇ ਦਿਓ ਆਪਣੇ। ਚਾਰ ਕਿੰਨੇ ਆ ਸਬਸਕ੍ਰਾਈਬਰ ਨਵੇਂ ਜੁੜ ਗਏ ਆ? 5 ਸਬਸਕ੍ਰਾਈਬਰ ਨਵੇਂ ਜੁੜ ਗਏ ਆਪਣੇ। ਹੈਲੋ ਕਰ ਦੋ ਬਾਈ ਜੀ, ਸਾਰੇ ਆਪਣੇ ਪਿੰਡ ਦੇ ਹੀ ਆ ਮੁੰਡੇ। 5 ਸਬਸਕ੍ਰਾਈਬਰ ਜੁੜ ਗਏ ਆਪਣੇ ਨਵੇਂ। ਕੰਗ੍ਰੈਚੁਲੇਸ਼ਨ ਹੋ ਜੇ ਬਾਈ ਜੀ, ਸਾਰਿਆਂ ਨੂੰ ਵਧਾਈਆਂ ਹੋ ਜਾਣ।
ਚੈਨਲ ਦਾ ਨਹੀਂ ਪਤਾ ਲੱਗਾ।
ਚੈਨਲ ਵੀ ਤੁਹਾਨੂੰ ਦੱਸ ਦਿੰਨੇ ਆ, ਚੈਨਲ ਵੀ ਤੁਹਾਨੂੰ ਦੱਸ ਦਿੰਨੇ ਆ, ਸਬਰ ਕਰੋ, ਸਬਰ ਕਰੋ। ਘੋੜੇ ਹੀ ਵਿਖਾਈ ਜਾਂਦਾ, ਆਹ ਦੇਖ ਲਓ ਬਾਈ ਘੋੜੇ, ਆਹ ਦੇਖ ਲਓ ਘੋੜੇ। ਕਿਹੜੇ ਧੋਤੇ? ਦੋ ਥਾਲ ਫੜਾਈ ਯਾਰ ਧੋਤੇ,
ਗਲਾਸ ਬਣੇ ਗਲਾਸ।
ਨਾਲੇ ਥਾਲ ਪਏ, ਇੱਕ ਹੋਰ ਫੜਾਵਾਂ ਗਲਾਸ ਫੜਾਈ, ਉਹ ਥਾਲ ਇੱਕ ਹੋਰ ਫੜਾ ਦੇ। ਚੱਲ
ਵਲੌਗ ਬਣਾਉਣਾ, ਵਲੌਗ।
ਹੋਰ ਚੱਲ ਰਹੀ ਆ ਬਾਈ ਪਿੰਡ 'ਚ ਸੇਵਾ।